ਸਿਵਲ ਹਸਪਤਾਲ ਮਲੇਰਕੋਟਲਾ ਖੜ੍ਹੇ ਹਾਂ। ਬਾਈ ਨਵੰਬਰ ਦੀ ਰਾਤ ਨੂੰ ਪਿੰਡ ਭੂਦਨ, ਜ਼ਿਲ੍ਹਾ ਮਲੇਰਕੋਟਲਾ ਵਿੱਚ ਸੈਕਟਰੀ ਕਰਨੈਲ ਸਿੰਘ ਦੇ ਘਰ ਨੌ ਦਸ ਗੱਡੀਆਂ ਦੇ ਵਿੱਚ ਤੀਹ ਤੋਂ ਪੈਂਤੀ ਬੰਦੇ ਸਵਾਰ ਹੋ ਕੇ ਜਾਂਦੇ ਆ। ਗੇਟਾਂ ਨੂੰ ਭੰਨਿਆ ਜਾਂਦਾ, ਜਿੰਦੇ ਤੋੜ ਦਿੱਤੇ ਜਾਂਦੇ। ਉਸ ਤੋਂ ਬਾਅਦ ਘਰ ਦੇ ਵਿੱਚ ਜ਼ਬਰਦਸਤੀ ਅੰਦਰ ਵੜਦੇ ਨੇ, ਸੀ ਸੀ ਟੀ ਵੀ ਕੈਮਰੇ ਭੰਨ ਕੇ ਡੀ ਵੀ ਆਰ ਨੂੰ ਨਾਲ ਲੈ ਜਾਂਦੇ ਆ। ਇਹਨਾਂ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਮਲੇਰਕੋਟਲਾ ਥਾਣਾ ਸਿਟੀ ਵਨ ਦੇ ਐਸ ਐਚ ਓ ਹਰਿੰਦਰ ਕੁਮਾਰ ਭੱਲਾ ਨੇ ਉਹਨਾਂ ਨਾਲ ਇਸ ਤਰ੍ਹਾਂ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਇਲਜ਼ਾਮ ਲਾਇਆ ਕਿ ਇਹਨਾਂ ਨੂੰ ਮਾਹੋ ਰਾਣਾ ਦੇ ਸੀ ਏ ਸਟਾਫ ਦੇ ਵਿੱਚ ਲਿਜਾ ਕੇ ਰਾਤ ਨੂੰ ਕੁੱਟਿਆ ਗਿਆ। ਪੌਣੇ ਬਾਰਾਂ ਵਜੇ, ਸਾਢੇ ਗਿਆਰਾਂ ਇਹਨਾਂ ਦੇ ਘਰ ਦਾਖਲ ਹੋਏ ਨੇ। ਅੱਗੇ ਸੁਣਦੇ ਹਾਂ ਕਰਨੈਲ ਸਿੰਘ ਤੋਂ। ਕਿੰਨੇ ਬੰਦੇ ਆਏ ਸੀ ਜੀ ਰਾਤ ਨੂੰ ਘਰੇ ਆਪਣੇ?
ਘੱਟੋ ਘੱਟ ਤੀਹ ਪੈਂਤੀ ਬੰਦੇ ਸੀ।
ਤੀਹ ਪੈਂਤੀ ਬੰਦੇ। ਕੀ ਕੀ ਭੰਨ ਤੋੜ ਕੀਤੀ? ਪਹਿਲਾਂ ਸ਼ੁਰੂ ਕਿੱਥੋਂ ਕੀਤਾ ਕੰਮ ਉਹਨਾਂ ਨੇ?
ਪਹਿਲਾਂ ਮੂਹਰਲਾ ਗੇਟ ਤੋੜੇ ਜੀ ਰਾਡ ਨਾਲ।
ਹਾਂਜੀ।
ਰਾਡ ਨਾਲ ਗੇਟ ਤੋੜ ਕੇ ਫਿਰ ਅੰਦਰਲੇ ਗੇਟ ਤੋੜੇ ਜੀ, ਕੈਮਰੇ ਭੰਨਣੇ ਸ਼ੁਰੂ ਕਰਤੇ ਜੀ।
ਹਾਂ ਹਾਂਜੀ।
ਮੂਹਰਲੇ ਫਰੰਟ ਕਮਰੇ, ਫਿਰ ਲ- ਬ- ਇਹਦਾ ਆਪਣੇ ਲੋਬੀ ਦੇ ਮੂਹਰੇ,
ਹਾਂਜੀ।
ਤੇ ਫਿਰ ਰਸੋਈ ਵਾਲਾ ਗੇਟ ਤੋੜਿਆ ਜੀ ਜਾ ਕੇ, ਜਾਲੀ ਵੱਢ ਕੇ।
ਚਲੋ, ਘਰ ਦੀ ਭੰਨ ਤੋੜ ਕਰਨ ਤੋਂ ਬਾਅਦ ਤੁਹਾਨੂੰ ਕਿਵੇਂ ਕਿਵੇਂ ਲੈ ਕੇ ਗਏ?
ਘੜੀਸ ਕਰਕੇ ਲੈ ਕੇ ਗਏ ਨੇ ਜੀ ਬਹੁਤ ਜ਼ਿਆਦਾ।
ਬਾਲਾਂ ਦੀ ਬੇਅਦਬੀ ਕੀਤੀ।
ਕਿੱਥੇ ਲੈ ਕੇ ਗਏ ਨੇ ਜੀ?
ਬਾਲਾਂ ਦੀ ਬੇਅਦਬੀ ਕਰੀ ਹੈ ਜੀ। ਅ ਸਾਨੂੰ ਚੀਮੇ ਇਹਨਾਂ ਨੇ ਗੱਡੀ ਬਦਲੀ ਹੈ ਜੀ।
ਤੁਹਾਨੂੰ ਥਾਣਾ ਸੰਦੌੜ ਪੈਂਦਾ ਜੀ?
ਥਾਣਾ ਸਨੌਰ ਪੈਂਦਾ ਜੀ।
ਜ਼ਿਲ੍ਹਾ ਮਲੇਰਕੋਟਲਾ।
ਹਾਂਜੀ, ਜ਼ਿਲ੍ਹਾ ਮਲੇਰਕੋਟਲਾ।
ਫਿਰ ਤੁਹਾਨੂੰ ਸੰਦੌੜ ਥਾਣੇ 'ਚ ਲੈ ਕੇ ਗਏ?
ਨਹੀਂ ਜੀ ਨਹੀਂ, ਮਾਹੌਰ ਵਾਲੇ ਸੀ ਐਸ ਸਟਾਫ 'ਚ ਲੈ ਕੇ ਗਏ ਨੇ ਜੀ ਸਿੱਧਾ।
ਉੱਥੇ ਜਾ ਕੇ ਜੀ?
ਉੱਥੇ ਜਾ ਕੇ ਸਾਡੀ ਕੁੱਟਮਾਰ ਕੀਤੀ ਹੈ ਜੀ ਬਹੁਤ ਜ਼ਿਆਦਾ, ਕੇਸਾਂ ਦੀ ਬੇਅਦਬੀ ਕਰੀ ਹੈ।
ਕਿਸ ਬੰਦੇ ਨੇ ਜੀ?
ਬ- ਅਹ ਹਰਜਿੰਦਰ ਸਿੰਘ ਭੱਲਾ ਜੀ, ਸਿਟੀ ਵਨ 'ਚ ਆ।
ਸਿਟੀ ਵਨ 'ਚ।
ਹਾਂਜੀ, ਵਾਲ ਖੋਲ੍ਹ ਕੇ ਕੁੱਟਿਆ ਜੀ।
ਹਰਿੰਦਰ ਕੁਮਾਰ।
ਪਹਿਲਾਂ ਮੇਰੇ ਲਫੇੜੇ ਮਾਰੇ ਨੇ ਜੀ।
ਜੀ।
ਹਾਂਜੀ, ਪੱਗ ਲਾਹੀ ਮੇਰੀ, ਫਿਰ ਮੇਰੇ ਤੇ ਭੂਰੀ ਸਿੱਟ ਕੇ ਉੱਪਰ ਕੇਸ ਖੋਲ੍ਹ ਕੇ ਪੂਰੇ
ਤੁਹਾਡਾ ਕਸੂਰ ਕੀ ਸੀ?
ਚ- ਚੱਪਲਾਂ ਮਾਰੀਆਂ ਨੇ।
ਇਹੋ ਜਿਹਾ ਕੀ ਕ੍ਰਾਈਮ ਕੀਤਾ ਤੁਸੀਂ?
ਕੋਈ ਕਸੂਰ ਨਹੀਂ ਸੀ ਜੀ, ਡੀ ਏ ਪੀ ਦਿੱਤਾ ਲੋਕਾਂ ਨੂੰ, ਉਹ ਉਹਦੇ ਨਾਲ ਕਿਸਾਨ ਯੂਨੀਅਨ ਦੇ ਅਸੀਂ ਨਾਲ ਗਿਆ, ਉਹ ਸਾਡਾ ਹੱਕ ਆ।
ਪੰਜਾਬ ਦੇ ਵਿੱਚ ਜਦ ਜਿਹੜੀਆਂ ਵੋਟਾਂ ਵੇਲੇ ਰੈਕ ਲੱਗੇ ਸੀ, ਜਦੋਂ ਗੱਲ ਚੱਲੀ ਸੀ ਕਿ
ਹਾਂਜੀ ਹਾਂਜੀ। ਜਦੋਂ ਇਹ ਬਰਨਾਲੇ ਭੇਜ, ਬਰਨਾਲੇ ਦਾ ਹੱਕ ਅਸੀਂ ਬਰਨਾਲੇ ਨੂੰ ਦਿੱਤਾ, ਆਪਦਾ ਹੱਕ ਅਸੀਂ ਆਪਦਾ ਲਿਆ।
ਤੁਸੀਂ ਸੁਸਾਇਟੀ ਦੇ ਸੈਕਟਰੀ ਹੋਣ ਦੇ ਨਾਤੇ ਆਪਦਾ ਹੱਕ ਲੈਣ ਲਈ ਇੱਥੇ ਖੜ੍ਹੇ, ਜਿਹਦੇ ਬਦਲੇ ਤੁਹਾਡੇ ਨਾਲ ਇਹ ਕੰਮ ਹੋਇਆ।
ਬਿਲਕੁਲ ਜੀ। ਇਹ ਸਲੂਕਾ ਹੋਇਆ ਜੀ ਸਾਡੇ ਨਾਲ, ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਜੀ।
ਹੁਣ ਹੁਣ ਤੁਸੀਂ ਮੈਡੀਕਲ ਵਗੈਰਾ ਕਰਵਾ ਲਿਆ, ਇਸ ਵੇਲੇ ਮਲੇਰਕੋਟਲੇ ਹੋ?
ਹਾਂਜੀ, ਮਲੇਰਕੋਟਲੇ ਹਸਪੀਟਲ।
ਅੱਛਾ, ਬਾਈ ਤਰੀਕ ਦੀ ਰਾਤ ਨੂੰ ਕਿੰਨੇ ਵਜੇ ਲੈ ਕੇ ਗਏ ਨੇ ਜੀ ਤੁਹਾਨੂੰ?
ਇਹ ਸਾਢੇ ਕੁ ਗਿਆਰਾਂ ਮੇਰੀ ਭੰਨ ਤੋੜ ਕਰਨ ਲੱਗ ਗਏ ਜੀ ਆ ਕੇ, ਸਾਢੇ ਗਿਆਰਾਂ ਪੌਣੇ ਬਾਰਾਂ ਤੇ ਸ ਬਾਰਾਂ ਕੁ ਵੱਜ ਕੇ ਦਸ ਕੁ ਮਿੰਟ 'ਤੇ ਮੈਨੂੰ ਲੈ ਕੇ ਤੁਰ ਗਏ ਜੀ।
ਹਾਂ,
ਨਹੀਂ ਜੀ
ਤੁਹਾਨੂੰ ਪਤਾ ਲੱਗ ਗਿਆ ਸੀ ਕਿ ਪੁਲਿਸ ਆਈ ਹੈ ਜਾਂ ਕੀ?
ਨਹੀਂ ਜੀ ਨਹੀਂ, ਇਹਨਾਂ ਨੇ ਕੁਛ ਨਹੀਂ ਦੱਸਿਆ। ਇਹ ਲਲਕਾਰੇ ਮਾਰਦੇ ਤੇ ਗਾਲਾਂ ਕੱਢਦੇ ਤੇ ਉੱਚੀ ਉੱਚੀ ਮਾਵਾਂ ਭੈਣਾਂ ਦੀਆਂ।
ਪਿੰਡ 'ਚ ਪਤਾ ਲੱਗ ਗਿਆ?
ਮੇਰੇ ਮਿਸਿਜ਼ ਦਾ, ਮੇਰੀ ਦਾ ਹਾਰਟ ਦਾ ਆਪਰੇਸ਼ਨ ਹੋਇਆ, ਅਸੀਂ ਮਿੰਨਤਾਂ ਕਰਦੇ ਤੇ ਵੀ ਸਾਡਾ ਹਾਰਟ ਦਾ ਆਪਰੇਸ਼ਨ ਹੋਇਆ ਬੱਚੇ ਦੇ ਘਰ, ਇਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਪੈਰ ਮਾਰ ਮਾਰ, ਪੈਰ ਮਾਰ ਮਾਰ ਗੇਟਾਂ ਦੇ ਵਿੱਚ ਦੀ ਗਲੀਆਂ ਕੱ ਤੋੜ ਤੇ ਗੇਟ ਗੇਟ ਤੋੜ ਕੇ, ਸਾਰੇ ਗੇਟ ਭੰਨ ਤੋੜ ਕਰਕੇ ਫਿਰ ਖਿੱਚ ਧੂਹ ਕਰਕੇ ਲੈ ਕੇ ਗਏ ਨੇ।
ਠੀਕ।
ਹੁਣ ਇਹ ਮਸਲਾ ਕਿਸਾਨ ਯੂਨੀਅਨ ਨੇ ਉਠਾਇਆ, ਐਸ ਐਸ ਪੀ ਸਾਹਿਬ ਦੇ ਤੱਕ ਮਸਲਾ ਜਾ ਚੁੱਕਿਆ ਆਪਣਾ।
ਬਹੁਤ ਸਰ ਹਾਂਜੀ।
ਕੀ ਉਮੀਦ ਕਰਦੇ ਹੋ, ਕੀ ਹੋਣਾ ਚਾਹੀਦਾ ਇਹਦੇ ਵਿੱਚ?
ਸਰਕਾਰ ਤੋਂ ਮੰਗ ਕਰਦੇ ਆ ਜੀ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਸੋ ਦੋਸਤੋ, ਆਪਾਂ ਦੇਖਿਆ ਵੀ ਇਹਨੇ ਪਿੰਡ ਭੂਦਨ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਪੈਂਦਾ, ਉੱਥੇ ਸੁਸਾਇਟੀ ਦੇ ਸੈਕਟਰੀ ਨੇ ਬਹੁਤ ਵਧੀਆ ਇਹਨਾਂ ਨੇ ਸਿਸਟਮ ਬਣਾਇਆ ਹੋਇਆ ਸੁਸਾਇਟੀ ਦਾ। ਲੋਕਾਂ ਦੇ ਲਈ ਡੀ ਏ ਪੀ ਲੈਣ ਆਏ ਸੀ, ਇਹਨਾਂ ਨੇ ਉਹ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ ਜਿਹੜੀਆਂ ਗੱਡੀਆਂ ਧੱਕੇ ਨਾਲ ਬਰਨਾਲੇ 'ਚ ਲਿਜਾਈਆਂ ਜਾ ਰਹੀਆਂ ਸੀ, ਕਿਉਂਕਿ ਉੱਥੋਂ ਇਲੈਕਸ਼ਨ ਜਿੱਤਣ ਲਈ ਉੱਥੇ ਡੀ ਏ ਪੀ ਦਿੱਤਾ ਜਾ ਰਿਹਾ ਸੀ ਅਤੇ ਇਹਨਾਂ ਦੇ ਪਿੰਡਾਂ ਦਾ ਜਿਹੜਾ ਹੱਕ ਸੀ ਉਹ ਕਿਤੇ ਨਾ ਕਿਤੇ ਮਾਰਿਆ ਜਾਂਦਾ ਸੀ। ਉਸ ਚੀਜ਼ ਦੇ ਬਦਲੇ 'ਚ ਇਹਨਾਂ ਦੇ ਨਾਲ ਇਹ ਸਲੂਕ ਹੋਇਆ।